ਸਤਿ ਸ਼੍ਰੀ ਅਕਾਲ, ਸਾਡੇ ਇਸ ਖਾਸ ਪ੍ਰੋਗਰਾਮ ਖਬਰਾਂ ਦੇ ਆਰ-ਪਾਰ ਵਿੱਚ ਤੁਹਾਡਾ ਸਵਾਗਤ ਹੈ। ਇੰਨੀ ਦਿਨੀ ਮੀਡੀਆ ਦੇ ਹਿੱਸੇ ਵਿੱਚ ਲਗਾਤਾਰ ਖਬਰਾਂ ਚੱਲ ਰਹੀਆਂ ਹਨ ਪੰਜਾਬ ਦੇ ਦੋ ਵੱਡੇ ਟਰਾਂਸਪੋਰਟ ਅਦਾਰਿਆਂ ਦੇ ਸੰਬੰਧ ਦੇ ਵਿੱਚ। ਇਹ ਦੋ ਵੱਡੇ ਟਰਾਂਸਪੋਰਟ ਅਦਾਰੇ ਹਨ PRTC ਤੇ ਪਨਬਸ। ਦੋਵੇਂ ਅਦਾਰਿਆਂ ਤੇ ਆਰਥਿਕ ਸੰਕਟ ਦੇ ਬੱਦਲ ਮੰਡਰਾਉਂਦੇ ਜਾ ਰਹੇ ਹਨ। ਕਿਉਂ ਇਹ ਅਦਾਰੇ ਆਰਥਿਕ ਸੰਕਟ ਦੀ ਦਲਦਲ ਦੇ ਵਿੱਚ ਧੱਸਦੇ ਜਾ ਰਹੇ ਨੇ? ਇਸ ਪ੍ਰੋਗਰਾਮ ਦੇ ਵਿੱਚ ਅਸੀਂ ਪੜਚੋਲ ਕਰਾਂਗੇ ਉਹਨਾਂ ਖਬਰਾਂ ਬਾਰੇ ਜੋ ਖਬਰਾਂ ਆ ਰਹੀਆਂ ਨੇ, ਕਿਸ ਤਰ੍ਹਾਂ ਦਾ ਆਰਥਿਕ ਸੰਕਟ ਹੈ ਤੇ ਇਸ ਦਾ ਕਿਵੇਂ ਹੱਲ ਹੋ ਸਕਦਾ ਹੈ ਤੇ ਇਹ ਸੰਕਟ ਕਿਵੇਂ ਪੈਦਾ ਹੋਇਆ। ਤਾਂ ਆਓ ਅੱਗੇ ਵਧਦੇ ਹਾਂ, ਜਾਣਦੇ ਹਾਂ ਇਹਨਾਂ ਅਦਾਰਿਆਂ ਦੀ ਤਾਜ਼ਾ ਸਥਿਤੀ ਕੀ ਹੈ। ਪੰਜਾਬ ਕੋਲ ਸਰਕਾਰੀ ਪਬਲਿਕ ਟਰਾਂਸਪੋਰਟ ਤਹਿਤ ਇਹ ਦੋ ਵੱਡੇ ਅਦਾਰੇ ਨੇ, ਪਨਬਸ ਯਾਨੀ ਪੰਜਾਬ ਰੋਡਵੇਜ਼ ਤੇ PRTC ਯਾਨੀ ਪੈਪਸੂ ਰੋਡ ਟਰਾਂਸਪੋਰਟ ਕਾਰਪੋਰੇਸ਼ਨ। ਮਾਝੇ ਦੁਆਬੇ 'ਚ ਪੰਜਾਬ ਰੋਡਵੇਜ਼ ਦਾ ਬੋਲਬਾਲਾ ਰਿਹਾ ਤੇ ਮਾਲਵੇ ਵਿੱਚ PRTC। ਦੋਵਾਂ ਤੇ ਹੀ ਤਤਕਾਲੀ ਸਰਕਾਰਾਂ ਦੀਆਂ ਨੀਤੀਆਂ ਦਾ ਸਿੱਧਾ ਪ੍ਰਭਾਵ ਪੈਣਾ ਲਾਜ਼ਮੀ ਵੀ ਹੈ ਤੇ ਪੈਂਦਾ ਵੀ ਰਿਹਾ। ਕਦੀ ਤਾਂ ਸਰਕਾਰਾਂ ਦੀ ਬੇਧਿਆਨੀ ਕਰਕੇ ਪੰਜਾਬੀ ਲੋਕ ਗਾਣਿਆਂ ਦੇ ਵਿੱਚ ਰੋਡਵੇਜ਼ ਦੀਆਂ ਲਾਰੀਆਂ ਧੱਕਾ ਲਾਉਣ ਸਵਾਰੀਆਂ ਵਰਗੇ ਬੋਲ ਇਹਨਾਂ ਦੀ ਤਰਸਯੋਗ ਹਾਲਤ ਤੇ ਤੰਜ ਕੱਸਦੇ ਰਹੇ ਤੇ ਕਦੀ ਸੈਂਕੜੇ ਦੀ ਤਾਦਾਦ ਵਿੱਚ ਹਰ ਸਾਲ ਛਮਾਹੀ ਨਵੀਆਂ ਲਾਰੀਆਂ ਸ਼ਾਮਲ ਹੋਣ ਤੇ ਸੂਬਾ ਸਰਕਾਰਾਂ ਲਈ ਸਰਕਾਰੀ ਬੱਸਾਂ ਨੇ ਕਮਾਊ ਪੁੱਤ ਵਰਗਾ ਰੋਲ ਨਿਭਾਇਆ। ਤੇ ਗੱਲ ਤਾਜ਼ਾ ਸਥਿਤੀ ਦੀ ਕਰੀਏ, ਇਸ ਵੇਲੇ ਜਦੋਂ ਕੇਂਦਰ ਸ਼ਾਸਿਤ ਚੰਡੀਗੜ੍ਹ ਵਿੱਚ ਪਬਲਿਕ ਸਰਵਿਸ ਤਹਿਤ ਨਵੀਆਂ ਸ਼ਾਨਦਾਰ ਈ ਬੱਸਾਂ ਖਰੀਦੀਆਂ ਜਾ ਰਹੀਆਂ ਨੇ, ਤਾਂ ਇੱਧਰ ਆਪਣੇ ਪੰਜਾਬ ਵਿੱਚ ਜੋ ਚੱਲਦੀਆਂ ਹਨ ਉਹਨਾਂ ਬੱਸਾਂ ਨੂੰ ਵੀ ਚੱਲਦਾ ਰੱਖਣ ਲਈ ਵੀ ਲੋੜੀਂਦੇ ਫੰਡਾਂ ਦੇ ਲਾਲੇ ਪਏ ਦਿਖਦੇ ਨੇ। ਦਰਅਸਲ ਇਹ ਦੋਵੇਂ ਵੱਡੇ ਪਬਲਿਕ ਟਰਾਂਸਪੋਰਟ ਅਦਾਰੇ ਸਰਕਾਰਾਂ ਦੀ ਵੋਟ ਨੀਤੀ ਦਾ ਸ਼ਿਕਾਰ ਹੋ ਕੇ ਮੁਫਤ ਦੀਆਂ ਰਿਉੜੀਆਂ ਵੰਡਣ ਦੇ ਚੱਕਰ ਵਿੱਚ ਬਰਬਾਦੀ ਕੰਢੇ ਪਹੁੰਚੇ ਨਜ਼ਰ ਆ ਰਹੇ ਨੇ। ਕੁਝ ਅਜਿਹਾ ਹੀ ਮੰਨਣਾ ਹੁਣ ਮੁਲਾਜ਼ਮ ਜਥੇਬੰਦੀਆਂ ਦਾ ਵੀ ਹੈ। ਇੱਕ ਸਰੋਤ ਤੋਂ ਪ੍ਰਾਪਤ ਜਾਣਕਾਰੀ ਅਨੁਸਾਰ 17 ਵਰਗਾਂ ਦੇ ਲੋਕ, ਜਿਨ੍ਹਾਂ ਵਿੱਚ ਔਰਤਾਂ ਵੀ ਸ਼ਾਮਲ ਨੇ, ਨੂੰ ਸਰਕਾਰੀ ਬੱਸਾਂ ਵਿੱਚ ਮੁਫਤ ਬੱਸ ਸਫ਼ਰ ਦੀ ਸਹੂਲਤ ਇਸ ਵੇਲੇ ਸਰਕਾਰ ਵੱਲੋਂ ਦਿੱਤੀ ਹੋਈ ਹੈ। ਇਹਨਾਂ ਵਰਗਾਂ ਦੇ ਲੋਕਾਂ ਦੀ ਮੁਫਤ ਸਵਾਰੀ ਦਾ ਪੈਸਾ ਪੰਜਾਬ ਸਰਕਾਰ ਨੇ ਆਪਣੇ ਅਦਾਰਿਆਂ PRTC ਅਤੇ ਪਨਬਸ ਨੂੰ ਆਪਣੇ ਖਜ਼ਾਨੇ ਦੇ ਵਿੱਚੋਂ ਅਦਾ ਕਰਨਾ ਹੁੰਦਾ ਹੈ। ਬੱਸ ਕਿਰਾਇਆਂ ਦੀ ਆਮਦਨ ਤੇ ਹੀ ਇਹ ਦੋਵੇਂ ਅਦਾਰੇ ਚੱਲਦੇ ਨੇ ਤੇ ਇਹਨਾਂ ਨੇ ਇਸੇ ਆਮਦਨ ਤੇ ਆਪਣੀਆਂ ਬੱਸਾਂ ਦੇ ਤੇਲ ਪਾਣੀ ਤੋਂ ਲੈ ਕੇ ਕਰਮਚਾਰੀਆਂ ਦੀਆਂ ਤਨਖਾਹਾਂ, ਨਵੀਆਂ ਬੱਸਾਂ ਖਰੀਦਣਾ ਤੇ ਹੋਰ ਖਰਚੇ ਚਲਾਉਣੇ ਹੁੰਦੇ ਨੇ। ਇਹਨਾਂ ਸਰਕਾਰੀ ਬੱਸਾਂ ਵਿੱਚ ਸਫ਼ਰ ਕਰਨ ਵਾਲੇ ਲੋਕਾਂ ਵਿੱਚ ਅੱਜਕੱਲ੍ਹ ਜ਼ਿਆਦਾ ਸੰਖਿਆ ਮੁਫਤ ਬੱਸ ਸਫ਼ਰ ਕਰਨ ਵਾਲੀਆਂ ਸਵਾਰੀਆਂ ਦੀ ਹੁੰਦੀ ਹੈ ਤੇ ਇਹਨਾਂ ਦੀਆਂ ਟਿਕਟਾਂ ਦਾ ਪੈਸਾ ਸਰਕਾਰ ਤੋਂ ਲੈਣ ਲਈ ਇਹਨਾਂ ਅਦਾਰਿਆਂ ਨੂੰ ਸੰਘਰਸ਼ ਕਰਨਾ ਪੈ ਰਿਹਾ ਹੈ। ਬਸ ਇਹੀ ਘੁੰਡੀ ਇਹਨਾਂ ਅਦਾਰਿਆਂ ਦਾ ਭੱਠਾ ਬਿਠਾਉਣ ਵਿੱਚ ਵੱਡਾ ਰੋਲ ਨਿਭਾ ਰਹੀ ਹੈ। ਸਰਕਾਰ ਦੀ ਅਦਾਇਗੀ ਉਡੀਕਦੇ ਉਡੀਕਦੇ ਇਹ ਅਦਾਰੇ ਬੁੱਢੇ ਹੋ ਰਹੇ ਨੇ। ਹਰ ਸਾਲ ਵਿੱਤੀ ਘਾਟਾ ਵੱਧਦਾ ਜਾ ਰਿਹਾ ਹੈ ਤੇ ਇਹੀ ਕੁਝ ਕਹਿਣਾ PRTC ਦੇ ਮੁਲਾਜ਼ਮ ਆਗੂਆਂ ਦਾ ਵੀ ਹੈ।
ਦੇਖੋ, ਸਾਡੀਆਂ ਮੰਗਾਂ ਇਹ ਨੇ ਵੀ ਸਾਨੂੰ ਜਿਹੜੀ ਸਮੇਂ ਸਿਰ ਤਨਖਾਹ, ਤਨਖਾਹਾਂ 'ਚ ਇਕਸਾਰਤਾ, ਤੇ ਕੱਚੇ ਮੁਲਾਜ਼ਮਾਂ ਨੂੰ ਰੈਗੂਲਰ ਕਰਨ ਦੀ ਜਿਹੜੀ ਮੇਨ ਮੰਗ ਹੈ, ਉਹ ਕਾਫੀ ਸਮੇਂ ਤੋਂ ਲਟਕਦੀ ਆ ਰਹੀ ਹੈ। ਤਾਂ ਇਹ ਮੰਗਾਂ ਲੈ ਕੇ ਅਸੀਂ ਵਾਰ-ਵਾਰ ਸੰਘਰਸ਼ ਕਰਦੇ ਹਾਂ ਤੇ ਸੰਘਰਸ਼ਾਂ ਤੋਂ ਬਾਅਦ ਸਾਨੂੰ ਮੀਟਿੰਗਾਂ ਮਿਲਦੀਆਂ ਤੇ ਮੀਟਿੰਗ ਤੋਂ ਮੁੱਖ ਮੰਤਰੀ ਸਾਹਿਬ ਜਿਹੜੇ ਨੇ ਸਾਡੇ, ਉਹ ਭੱਜ ਜਾਂਦੇ ਨੇ। ਤੇ ਲਗਭਗ 500 ਕਰੋੜ ਰੁਪਈਆ ਜਿਹੜਾ ਪੰਜਾਬ ਸਰਕਾਰ ਵੱਲ ਜਿਹੜੀ ਪੀਆਰਟੀਸੀ ਦੀ ਲੈਣਦਾਰੀ ਖੜੀ, ਜੋ ਔਰਤਾਂ ਦੇ ਫ੍ਰੀ ਸਫ਼ਰ ਸਹੂਲਤ ਜਾਂ ਹੋਰ ਜਿਹੜੀਆਂ 17 ਕੈਟਾਗਰੀਆਂ ਜਿਹੜੀਆਂ ਫ੍ਰੀ ਸਫ਼ਰ ਕਰਦੀਆਂ ਨੇ, ਉਹਨਾਂ ਦਾ ਜਿਹੜਾ ਪੰਜਾਬ ਸਰਕਾਰ ਵੱਲ ਜਿਹੜਾ ਬਕਾਇਆ ਖੜਾ ਹੈ, ਉਹ ਲਗਭਗ 500 ਕਰੋੜ ਦੇ ਕਰੀਬ ਹੈ, ਉਹ ਕੱਲੀ ਪੀਆਰਟੀਸੀ ਦਾ ਹੈ ਤੇ 500-600 ਕਰੋੜ ਹੀ ਜਿਹੜਾ ਉਹ ਪਨਬਸ ਦਾ ਹੈ। ਦੋਨਾਂ ਵਿਭਾਗਾਂ ਦਾ ਜੇ ਆਪਾਂ ਗੱਲ ਕਰੀਏ ਵੀ ਲਗਭਗ 1200 ਕਰੋੜ ਰੁਪਈਆ ਜਿਹੜਾ ਪੰਜਾਬ ਸਰਕਾਰ ਵੱਲ ਉਹ ਦੋਨਾਂ ਡਿਪਾਰਟਮੈਂਟਾਂ ਦੀ ਦੇਣਦਾਰੀ ਖੜੀ ਏ। ਤੇ ਜੇਕਰ ਉਹ ਪੰਜਾਬ ਸਰਕਾਰ ਇਹ ਸਾਡੀ ਜਿਹੜੀ ਪੈਸਿਆਂ ਦੀ ਅਦਾਇਗੀ ਕਰਦੀ ਏ, ਤਾਂ ਦੋਨਾਂ ਵਿਭਾਗਾਂ ਦੀ ਬੱਲੇ ਬੱਲੇ ਹੋ ਜਾਏਗੀ, ਸਾਡੀਆਂ ਤਨਖਾਹਾਂ ਪੈਨਸ਼ਨਾਂ ਸਮੇਂ ਸਿਰ ਪੈਣ ਲੱਗ ਜਾਣਗੀਆਂ, ਸਾਡਾ ਡਿਪਾਰਟਮੈਂਟ ਜਿਹੜੀਆਂ ਆਪਦੀਆਂ ਬੱਸਾਂ ਆਪ ਖਰੀਦ ਸਕਦਾ ਹੈ। ਪਰ ਕਿਤੇ ਨਾ ਕਿਤੇ ਸਰਕਾਰ ਨੇ ਔਰਤਾਂ ਨੂੰ ਫ੍ਰੀ ਸਫ਼ਰ ਸਹੂਲਤ ਦੀ ਜਿਹੜੀ ਜੋ ਕਾਂਗਰਸ ਸਰਕਾਰ ਨੇ ਫ੍ਰੀ ਸਫ਼ਰ ਸਹੂਲਤ ਦਿੱਤੀ ਸੀ, ਉਹਨੂੰ ਚੱਲਦਾ ਰੱਖਣ ਦੇ ਲਈ ਇਹਨਾਂ ਨੇ ਆ ਕੇ ਇਵੇਂ ਕਹਿਤਾ ਵੀ ਹਾਂ ਬਿਲਕੁਲ ਜੋ ਸਫ਼ਰ ਸਹੂਲਤਾਂ ਪਹਿਲਾਂ ਚੱਲਦੀਆਂ ਸੀ, ਸੁੱਖ ਸਹੂਲਤਾਂ, ਉਹ ਅਸੀਂ ਵੀ ਦਿਆਂਗੇ, ਪਰ ਜਿਹੜੀ ਸਮੇਂ ਦੀ ਅਦਾਇਗੀ ਸਮੇਂ ਸਿਰ ਉਹ ਇਹਨਾਂ ਤੋਂ ਨਹੀਂ ਕੀਤੀ ਜਾ ਰਹੀ, ਜਿਸ ਕਰਕੇ ਸਾਡੇ ਡਿਪਾਰਟਮੈਂਟ ਦਾ ਜਿਹੜਾ ਉਹ ਹਾਲ ਹੈ, ਉਹ ਇਸ ਟਾਈਮ ਮੰਦੜਾ ਹੋ ਰਿਹਾ ਹੈ ਵੀ ਕਿਉਂਕਿ ਸਪੇਅਰ ਪਾਰਟ ਨਹੀਂ ਆ ਰਿਹਾ ਤੇ ਬੱਸਾਂ ਜਿਹੜੀਆਂ ਨੇ ਉਹ ਕਾਫੀ ਕੰਡਮ ਹੋ ਰਹੀਆਂ ਤੇ ਇਸ ਸਰਕਾਰ ਦੇ 4 ਸਾਲ ਬੀਤ ਜਾਣ ਦੇ ਬਾਵਜੂਦ ਇੱਕ ਵੀ ਬੱਸ ਜਿਹੜੀ ਨਵੀਂ ਨਹੀਂ ਪਾਈ ਗਈ। ਤਾਂ ਇਹ ਸਾਡੀ ਮੇਨ ਮੰਗ ਹੈ ਵੀ ਸਾਡੇ ਵਿਭਾਗ ਦੇ ਕਾਨੂੰਨਾਂ ਤਹਿਤ ਸਾਨੂੰ ਰੈਗੂਲਰ ਕੀਤਾ ਜਾਵੇ, ਸਾਡੀਆਂ ਤਨਖਾਹਾਂ ਦੇ ਵਿੱਚ ਇਕਸਾਰਤਾ ਕੀਤੀ ਜਾਵੇ ਤੇ ਸਾਡੇ ਵਿਭਾਗ ਦੇ ਵਿੱਚ ਜਿੰਨੇ ਮੁਲਾਜ਼ਮ ਕੰਮ ਕਰਦੇ ਨੇ ਉਹਨਾਂ ਨੂੰ ਠੀਕ ਸਮੇਂ ਸਿਰ ਤਨਖਾਹ ਤੇ ਨਵੀਆਂ ਬੱਸਾਂ 'ਚ ਵਾਧਾ ਕੀਤਾ ਜਾਵੇ, ਤਾਂ ਜੋ ਜਿਹੜੇ ਬੰਦੇ ਵੇਟਿੰਗ 'ਚ ਪਏ ਨੇ ਜਾਂ ਮੰਨ ਲਓ ਨੌਕਰੀਆਂ ਤੋਂ ਨਿੱਕੀਆਂ ਮੋਟੀਆਂ ਰਿਪੋਰਟਾਂ ਪਾ ਕੇ ਘਰ ਬੈਠੇ ਨੇ, ਉਹਨਾਂ ਨੂੰ ਇੱਕ ਵਾਰ ਮੌਕਾ ਮਿਲੇ ਦੁਬਾਰਾ ਡਿਊਟੀਆਂ ਤੇ ਆਉਣ ਦਾ। ਤੇ ਨਾਲ ਦੀ ਨਾਲ ਜਿਹੜੀ ਸਰਕਾਰ ਜਿਹੜੀਆਂ ਸਾਡੀਆਂ ਤਨਖਾਹਾਂ ਪੈਨਸ਼ਨਾਂ 'ਚ ਦੇਰੀ ਆਉਂਦੀ ਏ, ਉਹ ਜਿਹੜੀ ਦਿੱਕਤ ਦੂਰ ਹੋ ਜਾਏਗੀ। ਬਿਲਕੁਲ ਜੀ, ਜੇਕਰ 500 ਕਰੋੜ ਰੁਪਈਆ ਪੀਆਰਟੀਸੀ ਨੂੰ ਮਿਲਦਾ ਅੱਜ ਪੰਜਾਬ ਸਰਕਾਰ ਵੱਲੋਂ, ਤਾਂ ਅਸੀਂ ਆਪਦੀਆਂ ਬੱਸਾਂ ਵੀ ਪਾ ਸਕਦੇ ਹਾਂ ਤੇ ਜਿਹੜੇ ਸਾਡੇ ਮੁਲਾਜ਼ਮ ਨਿੱਕੀਆਂ ਮੋਟੀਆਂ ਮਾਰੂ ਕੰਡੀਸ਼ਨਾਂ ਲਾ ਕੇ ਘਰੇ ਬਿਠਾਏ ਨੇ, ਉਹ ਵੀ ਡਿਊਟੀਆਂ ਤੇ ਬਹਾਲ ਹੋ ਸਕਦੇ ਨੇ, ਬੱਸਾਂ ਵੀ ਬਹਾਲ ਹੋ ਜਾਣਗੀਆਂ ਤੇ ਜਿਹੜਾ ਹੋਰ ਕੋਈ ਦਿੱਕਤਾਂ ਜੋ ਸਾਨੂੰ ਸਪੇਅਰ ਪਾਰਟ ਦੀਆਂ ਜਾਂ ਕੁਝ ਵੀ ਆ ਰਹੀਆਂ ਨੇ, ਉਹ ਸਾਰੇ ਮਸਲੇ ਜਿਹੜੇ ਹੱਲ ਹੋ ਜਾਣਗੇ।
ਗੱਲ ਪੀਆਰਟੀਸੀ ਦੀ ਹੀ ਕਰੀਏ ਤਾਂ ਸਾਲ 2023-24 ਵਿੱਚ ਇਸ ਨੂੰ 10.42 ਕਰੋੜ ਰੁਪਏ ਦਾ ਘਾਟਾ ਝੱਲਣਾ ਪਿਆ। ਇੱਥੇ ਹੀ ਬਸ ਨਹੀਂ, ਇਸੇ ਇੱਕ ਸਾਲ ਵਿੱਚ ਪੀਆਰਟੀਸੀ ਦੇ ਬੇੜੇ ਚੋਂ 23 ਬੱਸਾਂ ਵੀ ਹੋਰ ਘਟ ਗਈਆਂ ਨੇ। ਪ੍ਰਾਪਤ ਜਾਣਕਾਰੀ ਅਨੁਸਾਰ ਪੀਆਰਟੀਸੀ ਕੋਲ ਹੁਣ ਸਿਰਫ 1214 ਬੱਸਾਂ ਹੀ ਰਹਿ ਗਈਆਂ ਨੇ। ਇਹਨਾਂ ਚੋਂ ਵੀ 250 ਤੋਂ ਵੱਧ ਬੱਸਾਂ ਕੰਡਮ ਹੋਣ ਕਿਨਾਰੇ ਨੇ।
ਇੱਕ ਹੋਰ ਜਾਣਕਾਰੀ ਅਨੁਸਾਰ PRTC ਦੇ ਸਿਰਫ ਬਠਿੰਡਾ ਡਿਪੂ ਵਿੱਚ ਹੀ ਇਸ ਵੇਲੇ 125 ਬੱਸਾਂ ਦੀ ਘਾਟ ਪੈਦਾ ਹੋ ਗਈ ਹੈ, ਜਿਨ੍ਹਾਂ ਵਿੱਚ ਕੁਝ ਕਿਲੋਮੀਟਰ ਸਕੀਮ ਦੇ ਰੂਟ ਹਨ ਤੇ ਕੁਝ ਕੰਡਮ ਹੋਣ ਕਾਰਨ ਰੋਡ ਤੋਂ ਬਾਹਰ ਕਰਨੀਆਂ ਪਈਆਂ ਨੇ। ਇਹਨਾਂ ਦੀ ਥਾਂ ਨਵੀਆਂ ਬੱਸਾਂ ਅਜੇ ਤੱਕ ਖਰੀਦੀਆਂ ਹੀ ਨਹੀਂ ਜਾ ਸਕੀਆਂ, ਜਿਨ੍ਹਾਂ ਕਰਕੇ ਕਈ ਅਹਿਮ ਰੂਟ ਵੀ ਪ੍ਰਭਾਵਿਤ ਹੋ ਰਹੇ ਨੇ। ਇੱਕ ਹੋਰ ਵੱਡੀ ਜਾਣਕਾਰੀ ਇਹ ਵੀ ਹੈ ਕਿ PRTC ਦੇ ਕੁੱਲ 9 ਡਿਪੂਆਂ ਚੋਂ 4 ਡਿਪੂ ਘਾਟੇ ਵਿੱਚ ਚੱਲਣ ਲੱਗੇ ਨੇ। ਦਿਲਚਸਪ ਗੱਲ ਇਹ ਹੈ ਕਿ PRTC ਦਾ ਮੁੱਖ ਡਿਪੂ ਪਟਿਆਲਾ ਵੀ ਇਹਨਾਂ ਦੇ ਵਿੱਚ ਸ਼ਾਮਲ ਹੈ। ਇਸ ਤੋਂ ਇਲਾਵਾ PRTC ਦੇ ਬਠਿੰਡਾ, ਸੰਗਰੂਰ ਅਤੇ ਬੁਢਲਾਡਾ ਦੇ ਡਿਪੂ ਵੀ ਘਾਟੇ 'ਚ ਚੱਲ ਰਹੇ ਨੇ। ਇਸ ਦੇ ਮੁੱਖ ਕਾਰਨਾਂ ਵਿੱਚ ਸ਼ਾਮਲ ਹੈ ਔਰਤਾਂ ਅਤੇ ਹੋਰ ਵਰਗਾਂ ਦੇ ਮੁਫਤ ਬੱਸ ਸਫ਼ਰ ਦੀ ਅਦਾਇਗੀ ਸਰਕਾਰ ਵੱਲੋਂ ਸਮੇਂ ਸਿਰ ਨਾ ਕਰਨਾ। ਇਸ ਵੇਲੇ PRTC ਦਾ ਹੀ ਸਰਕਾਰ ਵੱਲ ਮੁਫਤ ਬੱਸ ਸਹੂਲਤ ਦਾ ਕਿਰਾਇਆ 500 ਕਰੋੜ ਰੁਪਏ ਤੋਂ ਜ਼ਿਆਦਾ ਦੱਸਿਆ ਜਾ ਰਿਹਾ ਹੈ। ਜੇ ਨਾਲ ਪੰਜਾਬ ਰੋਡਵੇਜ਼ ਦਾ ਵੀ ਮਿਲਾ ਲਈਏ ਤਾਂ ਖਬਰ ਇਹ ਹੈ ਕਿ ਉਸ ਦਾ ਇਸ ਤੋਂ ਕਿਤੇ ਵੱਧ ਸਰਕਾਰ ਵੱਲ ਬਕਾਇਆ ਬਾਕੀ ਹੈ। ਜਾਣਕਾਰੀ ਇਹ ਹੈ ਕਿ PRTC ਤੇ ਪੰਜਾਬ ਰੋਡਵੇਜ਼ ਦੋਵਾਂ ਦਾ ਮਿਲਾ ਕੇ ਕਰੀਬ 1200 ਕਰੋੜ ਰੁਪਏ ਦਾ ਮੁਫਤ ਯਾਤਰਾ ਦਾ ਸਰਕਾਰ ਵੱਲ ਬਕਾਇਆ ਖੜ੍ਹਾ ਹੈ। ਮੁਲਾਜ਼ਮ ਜਥੇਬੰਦੀਆਂ ਦਾ ਕਹਿਣਾ ਹੈ ਕਿ ਇਹੀ ਬਕਾਇਆ ਇਹਨਾਂ ਅਦਾਰਿਆਂ ਨੂੰ ਡੁਬੋ ਰਿਹਾ ਹੈ। ਸਵਾਲ ਇਹ ਵੀ ਹੈ ਕਿ ਪੁਰਸ਼ ਸਵਾਰੀ ਸਰਕਾਰੀ ਬੱਸਾਂ ਵਿੱਚ ਔਰਤਾਂ ਦੀ ਭੀੜ ਦੇਖ ਕੇ ਚੜ੍ਹਨੋਂ ਕਤਰਾਉਣ ਲੱਗੀ ਹੈ ਤੇ ਔਰਤ ਸਵਾਰੀਆਂ ਦਾ ਕਿਰਾਇਆ ਸਰਕਾਰ ਵੱਲ ਫਸੀ ਜਾ ਰਿਹਾ ਹੈ। ਸਰਕਾਰੀ ਪ੍ਰੋਗਰਾਮਾਂ, ਰੈਲੀਆਂ 'ਚ ਵੀ ਇਹਨਾਂ ਅਦਾਰਿਆਂ ਦੀਆਂ ਬੱਸਾਂ ਨੂੰ ਝੋਕ ਦਿੱਤਾ ਜਾਂਦਾ ਹੈ। ਤਾਂ ਹੁਣ ਤੁਸੀਂ ਇਹ ਦੱਸੋ, ਇਹ ਅਦਾਰੇ ਚੱਲਣਗੇ ਕਿਵੇਂ? ਖਬਰਾਂ ਇਹ ਵੀ ਨੇ ਕਿ ਬੀਤੇ 10 ਮਹੀਨੇ ਤੋਂ ਸਰਕਾਰ ਨੇ ਮੁਫਤ ਬੱਸ ਸਫ਼ਰ ਦਾ ਕਿਰਾਇਆ ਇਹਨਾਂ ਅਦਾਰਿਆਂ ਨੂੰ ਨਹੀਂ ਦਿੱਤਾ। ਪੈਸੇ ਦੀ ਘਾਟ ਕਾਰਨ ਨਵੀਆਂ ਬੱਸਾਂ ਨਹੀਂ ਖਰੀਦੀਆਂ ਜਾ ਰਹੀਆਂ। ਮੁਲਾਜ਼ਮਾਂ ਦੀਆਂ ਨਵੀਆਂ ਭਰਤੀਆਂ ਤੋਂ ਦੂਰ, ਪਹਿਲਾਂ ਵਾਲਿਆਂ ਨੂੰ ਤਨਖਾਹਾਂ ਹੀ ਦੇਣ ਲਈ ਪੈਸਾ ਨਹੀਂ ਹੁੰਦਾ। ਲਗਾਤਾਰ ਘਾਟੇ ਕਾਰਨ ਕੱਚੇ ਮੁਲਾਜ਼ਮਾਂ ਦੀ ਪੱਕੀ ਨੌਕਰੀ ਕਰਨ ਦਾ ਲਾਰਾ ਤਾਂ ਊਠ ਦਾ ਬੁੱਲ ਬਣਦਾ ਜਾ ਰਿਹਾ ਹੈ, ਜੋ ਡਿੱਗਦਾ ਹੀ ਨਹੀਂ। ਇਸ ਦੇ ਹੱਲ ਲਈ ਸੂਬਾ ਸਰਕਾਰ ਨੇ ਹਾਲ ਫਿਲਹਾਲ ਕਿਲੋਮੀਟਰ ਸਕੀਮ ਅਧੀਨ ਬੱਸਾਂ ਪਾ ਕੇ ਕੰਮ ਚਲਾਉਣ ਦੀ ਤਰਕੀਬ ਕੱਢੀ ਸੀ। ਇਸ ਸਾਰੇ ਸੰਕਟ ਦੇ ਹੱਲ ਦੇ ਲਈ ਆਖਿਰ ਪੰਜਾਬ ਸਰਕਾਰ ਨੇ ਹਾਲ ਫਿਲਹਾਲ ਇੱਕ ਕਿਲੋਮੀਟਰ ਸਕੀਮ ਦੇ ਤਹਿਤ ਨਵੀਆਂ ਬੱਸਾਂ ਪਾ ਕੇ ਇਸ ਸੰਕਟ ਦੇ ਵਿੱਚੋਂ ਨਿਕਲਣ ਦਾ ਇੱਕ ਹੱਲ ਲੱਭਿਆ ਸੀ, ਪਰ ਇਹ ਹੱਲ ਵੀ ਅਧਰ ਦੇ ਵਿੱਚ ਫਸਦਾ ਜਾ ਰਿਹਾ ਹੈ, ਕਿਉਂਕਿ ਮੁਲਾਜ਼ਮ ਜਥੇਬੰਦੀਆਂ ਨੇ ਵਿਰੋਧ ਸ਼ੁਰੂ ਕਰ ਦਿੱਤਾ ਹੈ ਤੇ ਮੁਲਾਜ਼ਮਾਂ ਦਾ ਇਹ ਵਿਰੋਧ ਸਕੀਮ ਤੇ ਭਾਰੀ ਪੈਂਦਾ ਦਿਖ ਰਿਹਾ ਹੈ। 24 ਅਕਤੂਬਰ ਨੂੰ ਸਰਕਾਰ ਨੇ ਇਸ ਸਕੀਮ ਤਹਿਤ ਟੈਂਡਰ ਖੋਲ੍ਹਣੇ ਸਨ, ਪਰ ਐਨ ਮੌਕੇ ਤੇ PRTC ਅਤੇ ਪਨਬੱਸ ਕਾਮਿਆਂ ਨੇ ਮਾਝੇ ਤੋਂ ਲੈ ਕੇ ਮਾਲਵੇ ਤੱਕ ਅਜਿਹਾ ਮੋਰਚਾ ਖੋਲ੍ਹਿਆ ਕਿ ਹੜਤਾਲ ਕਰਕੇ ਸੜਕਾਂ ਤੇ ਆਏ ਮੁਲਾਜ਼ਮਾਂ ਨੂੰ ਮਨਾਉਣ ਦੇ ਲਈ ਟਰਾਂਸਪੋਰਟ ਵਿਭਾਗ ਨੂੰ ਇੱਕ ਵਾਰ ਆਪਣੇ ਪੈਰ ਪਿੱਛੇ ਖਿੱਚਣੇ ਪਏ। ਹੁਣ ਦੇਖਣਾ ਹੈ ਸਰਕਾਰ ਅਤੇ ਮੁਲਾਜ਼ਮਾਂ 'ਚ ਗੱਲ ਕਿਵੇਂ ਨਿਪਟਦੀ ਹੈ, ਜਦੋਂ ਕਿ ਦੂਜੇ ਪਾਸੇ ਮੁਲਾਜ਼ਮ ਜਥੇਬੰਦੀਆਂ ਕਿਸੇ ਵੀ ਕੀਮਤ ਤੇ ਕਿਲੋਮੀਟਰ ਸਕੀਮ ਤਹਿਤ ਬੱਸਾਂ ਨਾ ਚੱਲਣ ਦੇਣ ਦੀ ਗੱਲ ਕਰ ਰਹੀਆਂ ਨੇ। ਮੁਲਾਜ਼ਮ ਜਥੇਬੰਦੀਆਂ ਦੇ ਆਗੂਆਂ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਨੇ ਪਿਛਲੇ 4 ਸਾਲਾਂ ਵਿੱਚ ਟਰਾਂਸਪੋਰਟ ਵਿਭਾਗ ਦੇ ਇੱਕ ਵੀ ਕਰਮਚਾਰੀ ਨੂੰ ਰੈਗੂਲਰ ਨਹੀਂ ਕੀਤਾ ਹੈ ਤੇ ਸਰਕਾਰੀ ਟਰਾਂਸਪੋਰਟ ਪ੍ਰਣਾਲੀ ਪੂਰੀ ਤਰ੍ਹਾਂ ਫੇਲ ਹੋ ਚੁੱਕੀ ਹੈ।
ਦੋਵੇਂ ਵਿਭਾਗਾਂ ਦੇ ਮੁਫਤ ਯਾਤਰਾ ਸਕੀਮ ਦੇ ਕਰੋੜਾਂ ਰੁਪਏ ਜਾਰੀ ਨਹੀਂ ਕੀਤੇ ਗਏ ਤੇ 400 ਤੋਂ ਵੱਧ ਸਰਕਾਰੀ ਬੱਸਾਂ ਸਕ੍ਰੈਪ ਬਣ ਚੁੱਕੀਆਂ ਨੇ। ਇਸ ਵੇਲੇ ਯੂਨੀਅਨ ਆਗੂਆਂ ਦਾ ਇਹ ਵੀ ਕਹਿਣਾ ਹੈ ਕਿ ਸਰਕਾਰ ਜੋ ਕਿਲੋਮੀਟਰ ਸਕੀਮ ਲਾਗੂ ਕਰਨ ਲਈ ਕਾਹਲੀ ਦਿਖ ਰਹੀ ਹੈ, ਇਸ ਸਕੀਮ ਨਾਲ ਅਗਲੇ 6 ਸਾਲਾਂ ਵਿੱਚ ਵਿਭਾਗ ਨੂੰ 218 ਕਰੋੜ ਰੁਪਏ ਦਾ ਨੁਕਸਾਨ ਹੋ ਸਕਦਾ ਹੈ।
ਜਿਹੜੀਆਂ ਕਿਲੋਮੀਟਰ ਬੱਸਾਂ ਨੇ ਮਹਿਕਮੇ ਦੇ ਵਿੱਚ ਪਾਈਆਂ ਜਾ ਰਹੀਆਂ ਨੇ, ਉਹ ਮਹਿਕਮੇ ਦਾ ਬਹੁਤ ਘਾਣ ਕਰ ਰਹੀਆਂ ਨੇ, ਬਹੁਤ ਲੁੱਟ ਕਰ ਰਹੀਆਂ ਨੇ। ਇੱਕ ਪ੍ਰਾਈਵੇਟ ਬੱਸ ਆਪਰੇਟਰ ਹੈ ਜਿਹੜਾ, ਉਹ 35 ਲੱਖ ਦੀ ਬੱਸ ਲੈ ਕੇ 6 ਸਾਲਾਂ ਲਈ ਮਹਿਕਮੇ ਦੇ ਵਿੱਚ ਪਾ ਦਿੰਦਾ, ਜਿਹੜੀ ਹਰ ਮਹੀਨੇ ਲੱਖ ਤੋਂ 1.25 ਲੱਖ ਸਾਤੋਂ ਕਿਰਾਇਆ ਵਸੂਲਦੀ ਹੈ, ਤੇ ਜਦੋਂ ਉਹ ਨਿਕਲਦੀ ਹੈ ਤਾਂ ਲਗਭਗ ਸਾਤੋਂ ਉਹ 1.25 ਕਰੋੜ ਤੋਂ ਪਲੱਸ ਪੈਸੇ ਲੈ ਜਾਂਦੀ ਹੈ। 35 ਲੱਖ ਦੀ ਬੱਸ ਹੁੰਦੀ ਹੈ। ਜੇ ਉਸੇ ਜਗ੍ਹਾ ਦੇ ਉੱਤੇ ਇੱਕ ਮਹਿਕਮੇ ਦੀ ਬੱਸ ਪਾਈ ਜਾਵੇ, ਮਹਿਕਮਾ 35 ਲੱਖ ਦੀ ਬੱਸ ਲੈ ਕੇ ਉਸੇ ਬੱਸ ਤੋਂ ਘੱਟੋ ਘੱਟ 10 ਤੋਂ 15 ਸਾਲ ਸੇਵਾ ਲਊਗਾ। ਨਾਲੇ
ਤਾਂ ਮੁਲਾਜ਼ਮ ਜਥੇਬੰਦੀਆਂ ਦਾ ਵੀ ਇਹੀ ਕਹਿਣਾ ਹੈ ਕਿ ਪੈਸਾ ਫਸਿਆ ਹੋਣ ਕਾਰਨ ਨਾ ਤਾਂ ਉਹਨਾਂ ਨੂੰ ਤਨਖਾਹਾਂ ਮਿਲ ਰਹੀਆਂ ਹਨ ਤੇ ਨਾ ਹੀ ਨਵੀਆਂ ਬੱਸਾਂ ਪਾਈਆਂ ਜਾ ਸਕਦੀਆਂ ਨੇ। ਤੇ ਇਸ ਆਰਥਿਕ ਸੰਕਟ ਦੇ ਚਲਦਿਆਂ ਯੂਨੀਅਨ ਆਗੂਆਂ ਦਾ ਕਹਿਣਾ ਹੈ ਕਿ ਇਸ ਮਹੀਨੇ ਦੀਆਂ ਤਨਖਾਹਾਂ ਨਹੀਂ ਦਿੱਤੀਆਂ ਗਈਆਂ ਤੇ ਪਹਿਲਾਂ ਮੰਨੀਆਂ ਗਈਆਂ ਮੰਗਾਂ ਨੂੰ ਲਾਗੂ ਨਹੀਂ ਕੀਤਾ ਗਿਆ। ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਸਰਕਾਰ ਨਵੀਆਂ ਬੱਸਾਂ ਦੀ ਖਰੀਦ ਲਈ ਕੋਈ ਫੰਡ ਨਹੀਂ ਦੇ ਰਹੀ। ਵਿਭਾਗਾਂ ਨੂੰ ਬੱਸਾਂ ਖਰੀਦਣ ਲਈ ਬੈਂਕ ਕਰਜ਼ੇ ਲੈਣੇ ਪੈਂਦੇ ਨੇ, ਜਿਸ ਦਾ ਬੋਝ ਠੇਕੇ ਤੇ ਕੰਮ ਕਰਨ ਵਾਲੇ ਕਰਮਚਾਰੀਆਂ ਤੇ ਪੈਂਦਾ ਹੈ। ਮੁਲਾਜ਼ਮਾਂ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਕਿਲੋਮੀਟਰ ਸਕੀਮ ਦੀਆਂ ਬੱਸਾਂ ਦੇ ਟੈਂਡਰ ਰੱਦ ਨਾ ਕੀਤੇ ਗਏ ਤਾਂ ਇੱਕ ਵੱਡੇ ਅੰਦੋਲਨ ਦਾ ਐਲਾਨ ਕੀਤਾ ਜਾ ਸਕਦਾ ਹੈ। ਪਰ ਤਾਜ਼ਾ ਖਬਰਾਂ ਦੇ ਅਨੁਸਾਰ ਇਹਨਾਂ ਕਰਮਚਾਰੀਆਂ ਦੀ ਮੀਟਿੰਗ ਮੁੱਖ ਮੰਤਰੀ ਦੇ ਨਾਲ ਰੱਖ ਦਿੱਤੀ ਗਈ ਹੈ। ਹਾਲਾਂਕਿ ਇਹ ਮੀਟਿੰਗ ਤਰਨਤਾਰਨ ਉਪ ਚੋਣ ਤੋਂ ਬਾਅਦ ਰੱਖੀ ਗਈ ਹੈ, ਯਾਨੀ ਕਿ 12 ਨਵੰਬਰ ਨੂੰ, ਜੋ ਸਰਕਾਰ ਤੇ ਦਬਾਅ ਘਟਾਉਣ ਵਾਲੀ ਤਾਰੀਖ ਹੈ, ਕਿਉਂਕਿ ਪਹਿਲਾਂ ਇਹਨਾਂ ਕਰਮਚਾਰੀਆਂ ਨੇ ਤਰਨਤਾਰਨ ਚੋਣ ਦਾ ਦਬਾਅ ਬਣਾਉਣ ਦੀ ਕੋਸ਼ਿਸ਼ ਵੀ ਕੀਤੀ ਸੀ। ਸੋ ਹੁਣ ਦੇਖਣਾ ਹੋਵੇਗਾ ਕਿ 12 ਨਵੰਬਰ ਦੀ ਮੀਟਿੰਗ ਵਿੱਚ PRTC ਅਤੇ ਪਨਬਸ ਦੀ ਦਿਨੋਂ ਦਿਨ ਨਿੱਘਰਦੀ ਹਾਲਤ ਦਾ ਕੀ ਹੱਲ ਨਿਕਲਦਾ ਹੈ। ਤਾਂ ਹੁਣ ਗੱਲ ਕਰਦੇ ਹਾਂ ਉਸ ਵਰਗ ਦੀ ਜੋ ਮੁੱਖ ਤੌਰ ਤੇ ਮੁਫਤ ਬੱਸ ਸਫ਼ਰ ਦੀ ਸਹੂਲਤ ਨੂੰ ਹੰਢਾ ਰਿਹਾ ਹੈ, ਯਾਨੀ ਕਿ ਔਰਤ ਵਰਗ ਦੀ। ਔਰਤ ਵਰਗ ਦੇ ਵਿੱਚ ਵੀ ਬਹੁਤ ਸਾਰੀਆਂ ਔਰਤਾਂ ਇਹੋ ਜਿਹੀਆਂ ਨੇ ਜੋ ਤਾਜ਼ਾ ਸਥਿਤੀ ਨੂੰ ਸਮਝਦੀਆਂ ਨੇ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਸਰਕਾਰੀ ਬੱਸਾਂ ਹੀ ਨਹੀਂ ਰਹਿਣਗੀਆਂ, ਸਰਕਾਰੀ ਟਰਾਂਸਪੋਰਟ ਹੀ ਨਹੀਂ ਰਹੇਗੀ, ਤਾਂ ਉਹਨਾਂ ਦੀ ਮੁਫਤ ਬੱਸ ਸਫ਼ਰ ਦੀ ਸਹੂਲਤ ਵੀ ਕਿੱਥੇ ਰਹੇਗੀ? ਉਹ ਵੀ ਸਰਕਾਰ ਤੋਂ ਇਹ ਮੰਗ ਕਰਦੀਆਂ ਦਿਖੀਆਂ ਕਿ ਸਰਕਾਰ ਨੂੰ ਚਾਹੀਦਾ ਹੈ ਕਿ ਜੇਕਰ ਉਹਨਾਂ ਨੂੰ ਮੁਫਤ ਬੱਸ ਸਫ਼ਰ ਦੀ ਸਹੂਲਤ ਦਿੱਤੀ ਹੈ ਤਾਂ ਉਹਨਾਂ ਦੇ ਬਣਦੇ ਪੈਸੇ ਸੰਬੰਧਿਤ ਅਦਾਰਿਆਂ ਨੂੰ ਤੁਰੰਤ ਜਮ੍ਹਾਂ ਵੀ ਕਰਵਾਉਣੇ ਚਾਹੀਦੇ ਨੇ।
ਜਿਹੜਾ ਕਿ ਅੱਜ ਦਾ ਸਰਕਾਰ ਬੰਨੀ 500 ਕਰੋੜ ਦੇ ਲਗਭਗ ਬਕਾਇਆ ਖੜਾ ਹੈ। ਜੇ ਸਰਕਾਰ ਉਹਨਾਂ ਨੂੰ ਨਾ ਦੇਵੇਗੀ ਤਾਂ ਉਹ ਬੰਦ ਹੀ ਹੋਣਗੀਆਂ। ਉਹ ਹੁਣ ਆਪਦੀਆਂ ਜੇਬਾਂ ਚੋਂ ਥੋੜੀ ਪਾਉਣਗੇ। ਬਾਕੀ ਉਹਨਾਂ ਨੇ ਵੀ ਆਪਦੇ ਪਰਿਵਾਰ ਪਾਲਣੇ ਆ, ਕਿੰਨਾ ਕੁ ਚਿਰ ਐਂ ਚੱਲੂਗਾ ਉਹਨਾਂ ਦਾ ਕੰਮ?
ਸੋ ਜ਼ਾਹਿਰ ਹੈ, ਜੇਕਰ ਸਰਕਾਰ ਮੁਫਤ ਬੱਸ ਸਫ਼ਰ ਦੀ ਅਦਾਇਗੀ ਜਿਹੜੀ ਹੈ ਸਮੇਂ ਸਿਰ ਨਹੀਂ ਕਰ ਰਹੀ, ਤਾਂ ਇਸ ਦਾ ਸਿੱਧਾ ਅਸਰ ਇਹਨਾਂ ਦੋਵੇਂ ਵੱਡੇ ਅਦਾਰਿਆਂ ਦੀ ਸਿਹਤ ਤੇ ਪੈਣਾ ਲਾਜ਼ਮੀ ਹੈ।
ਤਾਂ ਇਹ ਵੀ ਜ਼ਰੂਰੀ ਹੈ ਕਿ ਜੇਕਰ ਜਿਹੜੀ ਇਸ ਦੀ ਅਦਾਇਗੀ ਹੈ ਉਹ ਸਮੇਂ ਸਿਰ ਨਹੀਂ ਹੁੰਦੀ, ਤਾਂ ਇਹ ਵੀ ਵਾਪਰੇਗਾ ਕਿ ਇਹ ਅਦਾਰੇ ਹੀ ਜਿਹੜੇ ਨੇ ਉਹ ਇੰਨੀ ਦਲਦਲ ਦੇ ਵਿੱਚ ਧੱਸ ਜਾਣਗੇ ਤਾਂ ਮੁਫਤ ਬੱਸ ਸਫ਼ਰ ਦੀ ਸਹੂਲਤ ਵੀ ਨਹੀਂ ਰਹੇਗੀ। ਸੋ ਵੇਖਣਾ ਹੋਵੇਗਾ ਸਰਕਾਰ ਇਸ ਤੇ ਕਿੰਨਾ ਕੁ ਧਿਆਨ ਦਿੰਦੀ ਹੈ ਤੇ ਇਸ ਮੁੱਦੇ ਨੂੰ ਕਿੰਨੀ ਕੁ ਗੰਭੀਰਤਾ ਦੇ ਨਾਲ ਲੈਂਦੀ ਹੈ। ਸਾਡੇ ਇਸ ਪ੍ਰੋਗਰਾਮ ਦੇ ਵਿੱਚ ਇਸ ਮੁੱਦੇ ਤੇ ਅੱਜ ਇੰਨਾ ਹੀ। ਅਗਲੇ ਪ੍ਰੋਗਰਾਮ ਦੇ ਵਿੱਚ ਨਵੇਂ ਮੁੱਦੇ ਦੇ ਨਾਲ ਮਿਲਾਂਗੇ। ਤਦ ਤੱਕ ਲਈ ਦਿਓ ਇਜਾਜ਼ਤ। ਧੰਨਵਾਦ।